ਆ ਭੂਲਣ ਦੇ ਜਿਹੜੇ ਪਲੇਅਰ ਐਕਸ਼ਨ ਦੇ ਵਿੱਚ ਨਹੀਂ, ਸ਼ੇਰਾ ਜੀ ਪਲੀਜ਼ ਇਹਨਾਂ ਨੂੰ ਬਿਠਾ ਦਿਓ।
ਬਾਈ ਮੈਂ ਇੱਕ ਬੇਨਤੀ ਕਰਦਾ, ਦੇਖੋ ਅਸੀਂ ਵੀ
ਸੋ ਮੇਰੀ ਬੇਨਤੀ ਹੈ, ਜਿਹਨਾਂ ਦੀ ਕੋਈ ਡਿਊਟੀ ਨਹੀਂ ਉਹ ਪਲੀਜ਼ ਬੈਠ ਜਾਣਗੇ।
ਅਸੀਂ ਵੀ ਸਾਈਡ ਤੇ ਆ ਗਏ ਆ
ਆ ਲਾਈਵ ਵਾਲੇ ਵੀ ਬਾਈ ਬਹਿ ਕੇ ਤੁਸੀਂ ਪਲੀਜ਼, ਵੀਡੀਓਗ੍ਰਾਫੀ ਵਾਲੇ ਬੈਠ ਬਹਿ ਜਾਓ ਹੁਣ ਬਾਈ ਬਣ ਕੇ, ਹੁਣ ਕੰਧ ਕੱਢ ਕੇ ਨਾ ਖੜੋ ਤੁਸੀਂ।
ਬਾਈ, ਅਸੀਂ ਵੀ ਸਾਈਡ ਤੇ ਆ ਗਏ। ਮੇਰੇ ਭਰਾਵਾਂ ਨੂੰ ਬੇਨਤੀ ਹੈ, ਇਹ ਬਾਈਆਂ ਨੇ ਕਹਿਦਾ ਹਾਂ ਅਸੀਂ ਵੀ ਸਾਈਡ ਤੇ ਆ ਗਏ, ਕਿਉਂਕਿ ਫਿਰ ਕਈ ਵਾਰ ਮਾੜੇ ਜਿਹੇ ਪੁਆਇੰਟ ਪਿੱਛੇ ਰੌਲਾ ਨਾ ਪੈ ਜੇ। ਲਓ ਮੂੰਗਾ ਹਰਿਆਣੇ ਵਾਲਾ ਕਬੱਡੀ ਪਾਉਣ ਲਈ ਵਾਧਾ ਹੋਇਆ, ਬੜੀ ਦੂਰੋਂ ਚੱਲ ਗਿਆ ਜੀਤ ਕੋਲ ਆ, ਪਰ ਇਧਰਲੇ ਪਾਸੇ ਨੌਜਵਾਨ ਕਹਿੰਦੇ ਇੱਕ ਨੰਬਰ ਆਪਣੀ ਟੀਮ ਦੇ ਲਈ ਮੂੰਗਾ ਭੂਲਣ ਦੀ ਟੀਮ ਲਈ ਜੋੜਦਾ। ਬੁੱਗਾ ਆ ਗਿਆ ਦੀਪੂ, ਚੱਕ ਲਾ ਮਾਈਕ ਫਿਰ।
ਲਓ ਸਾਹਮਣੇ ਕਹਿੰਦੇ ਰੇਡ ਪੈ ਗਈ ਮੇਰੇ ਵੀਰਿਓ। ਇਹ ਮੁੰਡਾ ਕਹਿੰਦੇ ਯੂਰਪ ਵੀ ਖੇਡਿਆ, ਇਹ ਕਹਿੰਦੇ ਨਿਊਜ਼ੀਲੈਂਡ ਵੀ ਖੇਡਿਆ, ਇਸ ਵਾਰੀ ਸ਼ਾਇਦ ਹੋ ਸਕਦਾ ਓਏ ਆਸਟ੍ਰੇਲੀਆ ਜਾਊਗਾ। ਔਰ ਕੈਨੇਡਾ ਵਾਲੇ ਵੀ ਮਗਰ ਮਗਰ ਫਿਰਦੇ ਆ ਨੀਟੂ ਕੰਗ ਹੁਣੀ। ਔਰ ਸਾਹਮਣੇ ਵੇਖਦਾ ਵੀ ਬੁੱਗਾ ਚੱਠੇ ਵਾਲੇ ਦਾ। ਔਰ ਦੂਜੇ ਪਾਸੇ
ਹਾਂ ਉਧਰ ਰਜਿੰਦਰ ਸਿੰਘ ਜੀ ਢਿੱਲੋਂ ਸਾਹਿਬ ਕਹਿੰਦੇ ਵੀ ਜਿੰਨੇ ਵੀ ਜੱਫੇ ਸਾਡਾ ਬਾਈ ਕੀਪਾ ਲਾਊਗਾ, ਹਰ ਇੱਕ ਜੱਫੇ ਦਾ ਉਹਨਾਂ ਵੱਲੋਂ 500 ਰੁਪਈਆ। ਆਓ ਦੇਖਦਾ ਮੇਰੇ ਮਿੱਤਰੋ, ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ। ਆਓ ਨਿੱਤਰੂ ਬੜੇਵੇਂ ਖਾਣੀ, ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ, ਹੁਣ ਨਿੱਤਰੂ ਬੜੇਵੇਂ ਖਾਣੀ। ਬੱਬੂ ਆਸਟ੍ਰੇਲੀਆ ਨੂੰ ਬੇਨਤੀ ਹੈ ਕਾਕੇ ਬਾਈ ਨਾਲ ਸੰਪਰਕ ਕਰ ਲਿਆ ਗਏ। ਲਓ ਜਰਗੜੀ ਵਾਲਾ ਸੱਤੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਸੱਤੀ ਸੱਤੀ ਜਰਗੜੀ ਦੀ ਕਹਿੰਦੇ ਚੋਟੀ ਦੀ ਟੀਮ ਰਹੀ ਹੈ, ਵੱਡੇ ਵੱਡੇ ਕੱਪ ਜਿੱਤਦੀ ਮੇਰੇ ਵੀਰੇ ਨਰੋਲ ਪਿੰਡ ਮਾਰਦੀ। ਲਾਓ ਭੂੰਦੜ ਵਾਲਿਆ ਫੜ ਗੁੱਟ, ਪਰ ਸੰਦੀਪ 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 ਏ ਸੰਦੀਪ, ਓ ਸੰਦੀਪ ਓ ਸਿਰਾ ਓਏ ਗੱਭਰੂਆ।
ਏ ਆ ਬੱਲੇ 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 ਬੱਲੇ, ਇੱਥੇ ਰੱਖ ਸੰਦੀਪ ਆ। ਬੱਬੂ ਹੈ ਕਿੱਥੇ?
ਉਹ ਦਰਸ਼ਕ ਵੀਰੋ, ਮੈਚ ਕਿਵੇਂ ਲੱਗ ਰਿਹਾ ਫਿਰ?
ਚੋਟੀ ਦਾ ਮੈਚ ਆ,
ਹੱਲਾ ਗੁੱਲਾ, ਕੀ ਬਾਤ ਹੈ।
ਕਿਆ ਬਾਤ ਹੈ ਬਾਈ। ਸੰਦੀਪ ਸਾਡਾ ਵੀਰ ਆ, ਕੋਠੀਆਂ ਵਾਲਾ ਭਰਾ ਗਾ, ਉਹ ਕਹਿੰਦਾ ਸੰਦੀਪ ਦੇ ਲਈ 1000 ਰੁਪਈਆ ਗਾ, ਬਹੁਤ ਧੰਨਵਾਦ ਹੈ ਬਾਈ ਨਿੰਦੀ ਰੰਧਾਵਾ ਜੀ, ਉਹਨਾਂ ਵੱਲੋਂ ਵੀ ਜਿਹੜੇ ਬਾਈ ਸੰਦੀਪ ਦੇ ਲਈ ਪੈਸੇ ਆ ਗਏ, ਬਹੁਤ ਧੰਨਵਾਦ ਕਰਦੇ ਆ। ਖਾਨ ਸਾਹਿਬ ਇਹ ਮੈਂ ਦੇਖਦਾ ਵੀ ਤੁਸੀਂ, ਕਿਉਂਕਿ ਮੈਨੂੰ ਪਤਾ ਇਹ ਪੈਸੇ ਜੇ ਕੋਈ ਪਲੇਅਰ ਹੈਗਾ ਕਿਰਪਾ ਕਰਕੇ ਆ ਕੇ ਲੈ ਜਾਓ ਮੇਰੇ ਵੀਰਾਂ, ਚੋਟੀ ਦਾ ਮੈਚ ਹੈ। ਧੰਨਵਾਦ ਆ ਸਾਡੇ ਵੀਰ ਕੋਠੀਆਂ ਵਾਲੇ ਸੰਦੀਪ ਦਾ, ਉਧਰ ਨਿੰਦੀ ਬਾਈ ਦਾ। ਲਓ ਮੂੰਗਾ ਹਰਿਆਣੇ ਵਾਲਾ ਫੇਰ ਕਬੱਡੀ ਪਾਉਣ ਲਈ ਵਧਿਆ ਹੋਇਆ, ਇੱਕ ਪਾਸੇ ਨੌਜਵਾਨ ਏ
ਕੀਪਾ ਕੀਪਾ ਓਏ ਫੜ ਲਾ ਗੁੱਟ ਮੂੰਗੇ ਦਾ। ਆਓ ਮੂੰਗਾ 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 ਵੀ ਰਬੜ ਵਾਂਗੂ ਵਾਧਾ ਤੁਰਿਆ ਜਾਂਦਾ ਮੇਰੇ ਵੀਰੋ। ਅਗਲੀ ਕਬੱਡੀ ਪਾਉਣ ਦੇ ਲਈ ਬੁੱਗਾ ਬੁੱਗਾ। ਦੂਜੇ ਸੈਮੀਫਾਈਨਲ ਦੀਆਂ ਟੀਮਾਂ ਗਰਾਊਂਡ 'ਚ ਆ ਜਾਣ। ਵੱਡਾ ਧੰਨਵਾਦ ਆ। ਲਾਓ ਰਮਣਿਆ ਸਾਊਂਡ ਵਾਲਿਆ, ਕਰਦੇ ਕਿਰਪਾ।
ਪਈ ਕਬੱਡੀ ਹੈ ਕਾਂਤੀ।
ਆਓ ਬੁੱਗਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਉਧਰਲੇ ਪਾਸੇ ਰੱਜੀ ਵਰਗੇ, ਕਰਮੀ ਵਰਗੇ ਆ ਮੁੰਡੇ, ਟੌਪ ਦੇ ਪਲੇਅਰ ਹੈ, ਪਰ ਬੁੱਗਾ ਨੰਬਰ ਬਾਟਾਂ ਵੜਦਾ ਹੁੰਦਾ। ਤੂੰ ਨੇੜੇ ਹੋ ਜਾ ਮਾੜਾ ਜਿਹਾ ਇਧਰ, ਕਿਉਂਕਿ ਤੁਹਾਨੂੰ ਮੈਂ ਦੱਸਦਾ ਵੱਡੇ ਸਰਕਾਰ ਆ। ਬਾਈ ਕਹਿੰਦੇ ਚੋਟੀ ਦਾ ਮੈਚ ਹੈ। ਹਰਜਿੰਦਰ ਸਿੰਘ ਜੀ ਢਿੱਲੋਂ ਸਾਹਿਬ ਕਹਿੰਦੇ 500 ਭੂੰਦਰ ਵਾਲੇ ਕੀਪੇ ਦਾ। ਆ ਕਿਤੇ ਮੂੰਗੇ ਦੀ ਟੱਕਰ ਨਾ ਮੇਰਾ ਵੀਰੋ, ਇਧਰ ਭੂੰਦਰ ਵਾਲੇ ਕੀਪੇ ਨਾ ਹੋ ਜਾਏ, ਫੇਰ ਦੇਖੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜੂ।
ਓਏ ਕੀਪਾ ਤਿਆਰ ਹੋ ਗਿਆ ਮੂੰਗਿਆ। ਆਹ 35 ਕਬੱਡੀ ਮੂੰਗੇ ਨੇ, ਹੁਣ ਪਤਾ ਲੱਗ ਜੂ ਖਾਧੀ ਖੁਰਾਕ ਦਾ। ਓਏ ਕੀਪੇ ਦਾ ਗੁੱਟ ਫੜਨਾ ਦੁਨੀਆ ਨਚਾ ਜੂ, ਕੋਟ ਫੱਤੇ ਚ ਭੰਗੜੇ ਪੈ ਜਾਣਗੇ। ਜਾਦੂ ਕਹਿੰਦਾ ਮੈਨੂੰ ਛੱਡੋ, ਜਾਦੂ ਕਹਿੰਦਾ ਮੈਨੂੰ ਛੱਡੋ।
ਵਾਹ,
ਨੰਬਰ ਰੇਡਰ ਦਾ ਹੈ। ਚੱਲ ਵੀ ਕਾਲੀ ਸਿੰਧਮਾ ਵਾਲਿਆ, ਪਾ ਦੇ ਕਬੱਡੀ ਨੌਜਵਾਨਾਂ।
ਹਾਂ ਗੱਲਾਂ ਹੁੰਦੀਆਂ। ਦਿਲਬਾਗ ਸਿੰਘ ਜੀ ਬਹੁਤ ਧੰਨਵਾਦ ਆ, ਕਹਿੰਦੇ ਜਿੰਨੇ ਵੀ ਸੰਦੀਪ ਜੱਫਾ ਲਾਊਗਾ ਉਹਨਾਂ ਵੱਲੋਂ 500 ਰੁਪਈਆ, ਬਹੁਤ ਧੰਨਵਾਦ ਆਪਾਂ ਕਰਦੇ ਆ।
ਇਹ ਮਲੇਸ਼ੀਆ ਵਾਲੇ ਵੀਰ ਐ।
ਇਹ ਮਲੇਸ਼ੀਆ ਵਾਲੇ ਭਾਈ ਆ, ਵੱਡੀ ਦੇਣ ਆ। ਭੂਲਣ ਵਾਲਾ ਕਰਮੀ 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 ਮੁੰਡਾ ਕੈਨੇਡਾ ਖੇਡਿਆ। ਨੰਬਰ 5.5 ਤੇ 5।
ਓਏ ਅੱਧੇ ਕੁ ਦਾ ਫਰਕ ਆ ਕਾਂਤੀ ਤਾਜੋ ਵਾਲਿਆ। ਓਏ ਕੋਟ ਫੱਤੇ ਵਾਲਿਓ, ਸਵਾਦ ਆਉਂਦਾ ਕਿ ਨਹੀਂ?
ਹਾਂ, ਕਾਕਾ ਕੋਟ ਫੱਤੇ ਵਾਲਾ ਕਹਿੰਦਾ ਵੀ ਭੂਲਣ ਦੇ ਜਾਫੀ ਜਿੰਨੇ ਵੀ ਜੱਫੇ ਲਾਉਣਗੇ ਓਨੇ 5-500 ਦੇ ਮਾਨ ਸਨਮਾਨ ਦਿੱਤੇ ਜਾਣਗੇ। ਕਾਕਾ ਤੇ ਬੱਬੂ ਆਸਟ੍ਰੇਲੀਆ ਜਿੰਨੇ ਭੂਲਣ ਵਾਲੇ ਜਾਫੀ ਜੱਫੇ ਲਾਉਣਗੇ 5-500। ਹਾਂਜੀ ਰਾਜਾ ਜੀ।
ਆ ਇੱਕ ਮਿੰਟ ਜੀ, ਆ
ਸੋਨੀ ਸੋਨੀ ਉਰਲੇ ਪਾਸੇ ਆ ਜਾ ਤੂੰ, ਪੈਸੇ ਇਧਰਲੇ ਪਾਸੇ ਤੈਨੂੰ ਪਤਾ ਸਾਰੇ ਵੀਰਾਂ ਦੇ ਨਾਮ ਵੀ ਤੂੰ ਜਾਣਦਾ, ਇਧਰਲੇ ਪਾਸੇ ਆਇਆ।
ਬਾਈ ਇੱਕ ਕਾਂਤੀ, ਕਾਂਤੀ ਇੱਕ ਮਿੰਟ ਬਾਈ, ਹੂਟਰ ਵਾਲੀਆਂ ਤਾਰਾਂ ਜਿਹੜੀਆਂ ਉਹ ਲਾ ਦਿਓ, ਹੂਟਰ ਬੰਦ ਹੋ ਗਿਆ, ਮੁੜ ਕੇ ਰੌਲਾ ਪੈ ਜੂ ਬਾਈ ਯਾਰ।
ਅੜੇ ਜੇ ਮੈਚ ਚ ਡਰਦਾ ਹੂਟਰ ਵੀ ਨਹੀਂ ਚੱਲਦਾ ਹੁਣ।
ਸਹੀ ਹੈ ਗੱਲ, ਕੀ ਬਾਤ ਹੈ। ਇਹ ਸਾਡੇ ਗੱਭਰੂ ਹੈ, ਪੰਜਾਬ ਦੀ ਸ਼ਾਨ ਹੈ, ਸੂਰਮੇ ਹੈ।
ਇੱਕ ਮਿੰਟ ਕਾਂਤੀ, ਹੂਟਰ ਵਾਲੇ ਦੀ ਕੋਈ ਗਲਤੀ ਨਹੀਂ, ਉਹਦੇ ਮੂਹਰੇ ਵਾਲੇ ਖੜੇ ਆ ਯਾਰ। ਬਾਈ ਬਣ ਕੇ ਥੋੜਾ ਥੋੜਾ ਪਿੱਛੇ ਨੂੰ ਹੋ ਜਾਓ ਯਾਰ।
ਬਾਈ ਮੈਂ ਇਹ ਗੱਲ ਪਹਿਲਾਂ ਕਹਿਣਾ ਹੋਣਾ, ਮੇਰੇ ਭਰਾ ਕੇ ਜਦੋਂ ਮੈਚ ਚੱਲ ਪੈਂਦਾ ਪਹਿਲਾਂ ਦੱਸਦਾ ਸੋਨੀ ਵੀਰੇ ਤੂੰ ਨੇੜੇ ਹੋ ਜਾ, ਸਾਰੇ ਦਾਨੀਆਂ ਨੂੰ ਜਾਣਦਾ, ਲੋਕ ਕਬੱਡੀ ਦਾ ਸਵਾਦ ਲੈਣਾ ਚਾਹੁੰਦੇ ਆ। ਆਓ ਕਹਿੰਦੇ ਚੋਟੀ ਦਾ ਮੈਚ ਆ, ਕਾਕੇ ਵਰਗੇ, ਨਬੀ ਵਰਗੇ, ਗੱਬਰ ਵਰਗੇ, ਬਾਈ ਸਣੀ ਵਰਗੇ, ਮਨਦੀਪ ਵਰਗੇ, ਸੋਨੀ ਵਰਗੇ, ਆਓ ਵੱਡੀਆਂ ਰੌਣਕਾਂ ਨੇ। ਆਓ ਦੇਖ
ਆਓ ਕਹਿੰਦੇ ਸੱਤੀ ਤਿਆਰ ਆ, ਸੱਤੀ ਤਿਆਰ ਆ, ਹੂਟਰ ਚੱਲ ਪਿਆ ਕਿ ਨਹੀਂ?
ਹਾਂ ਦਰਸ਼ਕ ਵੀਰੋ, ਸਕੋਰ ਬੋਰਡ ਵੱਲ ਨਿਗਾਹ ਮਾਰੋ ਫਿਰ ਨੰਬਰ ਕਿੰਨੇ ਕਿੰਨੇ ਨੇ। ਚੱਠੇ ਵਾਲਾ 5 ਤੇ ਭੂਲਣ ਦੇ 5.5 ਨੰਬਰ ਹੈ, ਅੱਧੇ ਨੰਬਰ ਦੇ ਫਰਕ ਤੇ ਪਹਿਲਾ ਸੈਮੀਫਾਈਨਲ ਖੇਡਿਆ ਜਾ ਰਿਹਾ।
ਖਾਨ ਹੂਟਰ ਚੱਲ ਪਿਆ, ਸਟਾਪ ਆ ਚੱਲੂਗੀ, ਹੂਟਰ ਵੀ ਚੱਲ ਪਿਆ। ਲਓ ਸਾਹਮਣੇ ਬੂਟਿਆ, ਹੂਟਰ ਵੀ ਚੱਲ ਪਿਆ, ਖਤਰੇ ਵਾਲਾ ਘੁੱਗੂ ਵੀ ਚੱਲ ਪਿਆ। ਏ ਸੱਤੀ, ਸੱਤੀ ਯਰਗੜੀ ਵਾਲਾ ਰਾਣਾ ਸਾਹਿਬ ਦੇ ਇਲਾਕੇ ਦਾ ਖਿਡਾਰੀ ਮੇਰੇ ਵੀਰੋ। ਆਓ ਯਾਦੂ, ਯਾਦੂ,
ਆਓ ਜਾਦੂ ਆ ਗਿਆ, ਜਾਦੂ ਕਹਿੰਦੇ, ਪਰ ਇਧਰਲੇ ਪਾਸੇ ਨੰਬਰ ਆਪਣੀ ਟੀਮ ਲਈ ਆ ਗਿਆ। ਬੁੱਗਾ ਕਬੱਡੀ ਪਾਉਣ ਲਈ ਪਹਿਲੇ ਪਾਸੇ ਸਮਾ ਵਾਲਾ ਲੱਗਿਆ ਹੋਇਆ, ਉਰਲੀ ਕੰਨੀ ਤੇ ਕਰਮੀ ਹੈ, ਨਾਲ ਰੱਜੀ ਹੈ, ਨਾਲ ਗੁਰਪ੍ਰੀਤ ਐਕਟਰ ਹੈ। ਚੋਟੀ ਦਾ ਮੈਚ ਹੈ। ਆ ਵੀ ਕਹਿੰਦੇ ਸੈਮੀਫਾਈਨਲ ਕਾਹਦਾ ਪੜਾਕੇ ਪੈਂਦੇ ਆ, ਸੈਮੀਫਾਈਨਲ ਕਾਹਦਾ ਪੜਾਕੇ ਪੈਂਦੇ ਨੇ, ਪੜਾਕੇ ਪੈਂਦੇ ਨੇ।
ਪੜਾਕੇ ਪਰ ਬੁੱਗਾ
ਕਿਆ ਬਾਤ ਆ। ਇਧਰ ਸਾਡੇ ਰਾਜਾ ਸਿੱਧੂ ਫਾਰਮ ਵਾਲੇ ਮਹਾਰਾਜ ਤੋਂ ਸਾਡੇ ਸੰਦੀਪ ਦੇ ਮਿੱਤਰ ਨੇ, ਉਹ ਕਹਿੰਦੇ ਕੀਪੇ ਭੂੰਦੜ ਵਾਲੇ ਦਾ ਹਰ ਇੱਕ ਜੱਫਾ 1000 ਦਾ ਹੋਣਾ ਸਾਡੇ ਸਿੱਧੂ ਫਾਰਮ ਮਹਾਰਾਜ ਵਾਲੇ। ਲੋ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਮੂੰਗਾ ਮੂੰਗਾ
ਮੂੰਗਾ, ਮੂੰਗਾ ਤੇ ਕੀਪਾ ਓਏ, ਮੂੰਗਾ ਤੇ ਕੀਪਾ। ਏ ਏ ਏ ਏ ਏ ਆ
ਏ ਆ ਲੋਕ ਆ ਭਾਲਦੇ ਆ, ਲੋਕ ਆ ਭਾਲਦੇ ਆ ਵੀ ਬੰਦੇ 'ਚ ਬੰਦਾ ਮਿਲੇ ਤੇ ਚੰਗਿਆੜੇ ਨਿਕਲ। ਸਿੱਧਵਾਂ ਵਾਲਾ ਕਾਲੀ ਕਬੱਡੀ ਪਾਉਣ ਲਈ ਚਾਰੇ ਜਾਫੀ ਹੈ। ਜਵਾਹਰਕਾਂ ਦਾ ਮੇਲਾ ਜਿੱਤਿਆ, ਨੰਗਲ ਦਾ ਮੇਲਾ ਜਿੱਤਿਆ, ਤਿੰਨ ਨੂੰ ਕਹਿੰਦੇ ਕਲਹਿਰੀ 'ਚ ਖੇਡਣਾ ਮੁੰਡਿਆਂ ਨੇ। ਸ਼ੇਰੇ ਕੋਚ ਦਾ ਬਹੁਤ ਧੰਨਵਾਦ ਹੈ। ਰੱਜੀ ਨਾਲ ਕਹਿੰਦੇ ਸੱਤੀ, ਨਾਲ ਕਰਮੀ, ਗੁਰਪ੍ਰੀਤ, ਹਾਂ ਪਾਤਰਾਂ ਕੋਲੋਂ ਆਈ ਹੋਈ ਟੀਮ ਆ ਮੇਰੇ ਪੰਜਾਬੀ ਵੀਰੋ।
ਤੇ ਸਿੱਧਵਾਂ ਵਾਲਾ ਕਾਲੀ ਬੁੱਕਦਾ ਫਿਰਦਾ।
ਏ ਆਉ ਚੱਕ, ਆਉ ਚੱਕ, ਆਉ ਚੱਕ, ਆਉ ਚੱਕ, ਆਉ ਚੱਕ, ਏ ਰਗੜਦਾ ਰਗੜਦਾ ਰਗੜਦਾ।
ਏ ਏ ਏ ਤੂੰ ਰਗੜਾਤਾ।
ਵੇਖ ਰਗੜ ਕੇ ਰੱਖਤਾ ਨਹੀਂ ਬੈਲੀ ਚੋਟੀ ਦਾ।
ਕਿਆ ਬਾਤ ਹੈ।
ਪਰ ਇਹ ਮਾਂ ਖੇਡ ਕਬੱਡੀ ਦੇ ਖਿਡਾਰੀ ਹੈ, ਕਈ ਵਾਰਾਂ ਲਾਈਨਾਂ ਬੋਲਣੀਆਂ ਪੈ ਜਾਂਦੀਆਂ।
ਲੈ ਸੰਦੀਪ,
ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ
ਸਹੀ।
ਲੈ ਵੀ ਬਾਈ ਚੱਠੇ ਵਾਲੇ ਦੀ ਟੀਮ ਉਧਰ ਭਰਾ ਕਹਿੰਦੇ ਭਈ ਜੇ ਸੰਦੀਪ ਜੱਫਾ ਲਾਊ 1000 ਕੋਠੀ ਵਾਲੇ ਵੱਲੋਂ ਦਿੱਤਾ ਜਾਊਗਾ।
ਆ।
ਲੈ ਸੰਦੀਪ, ਤੇਰੇ ਤੇ ਵੱਡੀਆਂ ਸਾਨੇ ਲੋਕ ਚਾਹੁੰਦੇ ਆ ਤੂੰ ਮੂਹਰੇ ਹੋ ਕੇ ਘੇਰ ਕੇ ਬੰਦੇ ਦੀ ਹਿੱਕ ਤੇ ਬਹਿ ਗਏ, ਫੇਰ ਜੱਫਾ ਲਾਵੇਂ। ਲੋਕਾਂ ਨੇ ਬਿਨਾਂ ਕਹੇ ਲਲਕਾਰੇ ਤੇ ਤਾੜੀਆਂ ਮਾਰ ਦੇਣੀਆਂ। ਜਾਂ ਜਾਦੂ ਨੂੰ ਕਹਦੇ ਜਾਂ ਆਪ ਲੱਗ ਜਾ, ਪਰ ਦੂਜੇ
ਇਹ ਫੜ ਲਿਆ ਗੁੱਟ, ਛੱਡ ਲਿਆ ਗੁੱਟ, ਫੜ ਲਿਆ ਗੁੱਟ, ਫੜ ਲਿਆ ਗੁੱਟ। ਆਏ ਹਾਏ, ਥੋੜੀ ਜਿਹੀ ਕਸਰ ਮਾਰ ਗਈ ਓਏ, ਉਹ ਰਹਿੰਦੀ ਸੀ ਕਸਰ ਸਿਰੇ ਲਾਤੀ ਬਾਈਆਂ ਨੇ।
ਕਿਆ ਬਾਤ
ਕੋਟ ਫੱਤਾ, ਕੋਟ ਫੱਤਾ।
ਕਰਾਤੀ ਬਾਈਆਂ ਨੇ, ਕਰਾਤੀ ਬਾਈਆਂ ਨੇ। ਹਾਂ ਮੈਂ ਦੇਖ ਮੇਰਾ ਮਿੱਤਰਾ ਚੋਟੀ ਦਾ ਮੁਕਾਬਲਾ, ਬੁੱਗੇ ਦੀ ਫੇਰ ਕਬੱਡੀ ਪੈਂਦੀ ਹੈ। ਉਧਰਲੇ ਪਾਸੇ ਸੱਤੀ ਵਰਗੇ, ਗੁਰਪ੍ਰੀਤ ਐਕਟਰ ਵਰਗੇ ਆ, ਪਰ ਬੁੱਗਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਇਹਦੀ ਟੱਕਰ ਕਿਤੇ ਸੰਦੀਪ ਨਾ ਜਾਂ ਭੂੰਦੜ ਵਾਲੇ ਨਾ ਹੋ ਜੇ, ਫੇਰ ਦੇਖੀ ਉਹਦੇ ਨਾਲ ਮੇਚਾਂ ਜਾਂ ਬਣਦਾ ਇਹਦਾ।
ਉਹ ਸਕਰੀਨ ਤੇ ਝਾਤ ਮਾਰ, ਥੋੜਾ ਹੀ ਫਰਕ ਹੈ।
ਮੂੰਗਾ ਮੂੰਗਾ
ਜੇ ਕਿਤੇ 19 21 ਹੋ ਗਈ ਤਾਂ ਅੱਜ ਵਾਲਾ ਚੱਠੇ ਵਾਲਾ ਰਾਜਸਥਾਨ ਹੀ ਲੱਗੂ ਇਹਨਾਂ ਨੂੰ।
ਇਹ ਰਾਜਸਥਾਨ, ਪਰ ਬਗਾਨੇ ਕਹਿੰਦੇ ਵੀ ਬੜੀ ਦੂਰੋਂ ਖੇਡਣ ਆਏ ਨੇ। ਮੂੰਗਾ ਤੇ ਦੂਜੇ ਪਾਸੇ ਜਾਦੂ।
ਏ ਏ ਆ ਲਓ, ਓ ਸਿਰਾ ਓ ਗੱਭਰੂਆ,
ਏ ਆਓ, ਏ ਆਓ, ਏ ਆਓ, ਓ ਕੀ ਹਾਲ ਚਾਲ ਆ ਕੋਟ ਫੱਤੇ ਵਾਲਿਓ? ਕਿਆ ਬਾਤ ਹੈ, ਕਿਉਂ
ਹਾਲੇ ਗੱਲ ਨਹੀਂ ਬਣੀ। ਹੁਣ ਪੁੱਛ ਓਏ ਕੋਟ ਫੱਤੇ ਵਾਲਿਓ ਕੀ ਹਾਲ ਚਾਲ ਆ?
ਕਿਆ ਬਾਤ ਹੈ। ਲੈ ਨਬੀ ਬਾਈ, ਆਹ ਰੇਡ ਤੇ ਵੀ ਬਾਹਲਾ ਕੁਝ ਹੋਣਾਗਾ, ਆਹ ਰੇਡ ਤੇ ਵੀ ਬਾਹਲਾ ਕੁਝ ਹੋਣਾਗਾ।
ਸਿਰਾ ਉਧਰ ਗੱਬਰ ਕੈਨੇਡਾ, ਕੁਠਾਲਾ ਗਰੁੱਪ, ਲਾਡੀ ਟਿਵਾਣਾ।
ਏ ਏ ਚੱਕ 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 ਚੱਕ।
ਏ ਏ ਏ ਚੱਕ ਚੱਕ ਚੱਕ
ਉਹ ਕੀ ਹਾਲ ਚਾਲ ਆ ਟਰਾਲੀਆਂ ਵਾਲਿਓ? ਉਹੀ ਕੰਮ ਹੋ ਗਿਆ।
ਇੱਧਰਲਿਆਂ ਨੂੰ ਤਾਂ ਪੁੱਛ ਲਿਆ, ਇੱਧਰਲਿਆਂ ਨੂੰ ਵੀ ਪੁੱਛ ਲਾ। ਉਹ ਸਟੇਜ ਵਾਲਿਓ, ਕੀ ਹਾਲ ਚਾਲ ਹੈ?
ਕੀ ਬਾਤ ਹੈ।
ਠੀਕ ਹੈ, ਠੀਕ ਹੈ। ਸੱਤੀ ਜਰਗੜੀ ਵਾਲਾ ਇਸ ਵੇਲੇ। ਅੱਜ ਸੋਨੀ ਕੋਟ ਫੱਤੇ ਵਾਲੇ ਦਾ ਕੱਪ ਵੀਹਾਂ ਤੇ ਹੋਊਗਾ ਮੇਰੇ ਵੀਰੋ, ਵੀਹਾਂ ਤੇ ਹੋਊਗਾ। ਜੇ ਚੈੱਕ ਕਰੀਏ, ਕਾਫੀ ਮੇਰੇ ਵੀਰ ਜੁੜੇ ਆ, ਬਹੁਤ ਬਹੁਤ ਧੰਨਵਾਦ। ਉਧਰ ਜਲਾਲ ਵਾਲਾ ਰੁਪਿੰਦਰ ਵੀ ਕਹਿੰਦਾ 19 20 ਨੂੰ ਧੱਕ ਪਊਗੀ। ਆਓ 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 ਆਓ, ਐਕਸ਼ਨ, ਐਕਸ਼ਨ, ਐਕਸ਼ਨ।
ਐਕਸ਼ਨ, ਆ ਸਾਡੇ ਨਾਲ ਟੇਢਾ ਟੇਢਾ ਝਾਕਣਾ ਮਿੱਤਰਾ, ਟੇਢੇ ਟੇਢੇ ਝਾਕਣੋਂ
ਅਸੀਂ ਹਟਾਏ ਹੋਏ ਆ।
ਟੇਢੇ ਟੇਢੇ ਝਾਕਣੋਂ ਹਟਾਏ ਹੋਏ ਆ। ਲਓ ਕਹਿੰਦੇ ਸਿੱਧਵਾਂ ਵਾਲੇ ਕਾਲੀ ਦੀ ਫੇਰ ਕਬੱਡੀ। ਬਾਈ ਨਬੀ ਕਹਿੰਦਾ 2000 ਰੁਪਇਆ ਦੇ ਦਾਂਗੇ ਜੇ ਹੁਣ ਜੱਫਾ ਲਾ।
ਇਸ ਜੱਫੇ ਤੋਂ ਖੁਸ਼ ਹੋ ਕੇ ਦਿਲਬਾਗ ਮਲੇਸ਼ੀਆ ਜੀ, ਭੁੰਦੜ ਵਾਲਿਆਂ ਵੱਲੋਂ 500 ਆਇਆ ਜਾਦੂ ਲਈ। ਕਾਲੀ, ਕਾਲੀ।
ਕਿਆ?
ਓਏ ਸਕਰੀਨ ਤੇ ਝਾਤ ਮਾਰੋ।
10:30, 10, 10:30, 10। ਕਿਉਂ ਨਬੀ ਬਾਈ, ਠੀਕ ਆ ਕੰਮ? ਕਾਕੇ ਬਾਈ ਨੂੰ ਪੁੱਛ, ਗੱਬਰ ਨੂੰ ਪੁੱਛ।
ਉਹ ਕਹਿੰਦੇ ਭੂਲਣ ਵਾਲਿਆਂ ਦਾ ਜੱਫਾ 2000 ਦਾ, ਗੱਬਰ Canada, Kathala group, Ladi Tiwana Canada, gold Canada, Mintu Canada, Babbu Australia, ਕਾਕਾ ਕੈਨੇਡਾ, ਮਿੰਟੂ, ਨਿੱਪੂ, ਵਿੱਕੀ ਆਸਟ੍ਰੇਲੀਆ, ਗੋਲਡੀ ਕੈਨੇਡਾ, ਸ਼ਾਹੀ Canada, money Canada, Harman Canada, Khan Kot Fatta Mandeep, Binder Sunny ਪ੍ਰਧਾਨ, 2000 ਦਾ ਜੱਫੂ ਇਹਨਾਂ ਵੀਰਾਂ ਵੱਲੋਂ ਮੇਰੇ ਵੀਰੋ।
ਇੱਥੇ, ਇਹ ਇੱਥੇ, ਇੱਥੇ, ਇੱਥੇ। ਕੀ ਬਾਤ ਹੈ!
ਕੰਤੀ ਬਾਈ, ਉਹ ਗੱਲ ਹੋ ਗਈ ਵੀ ਗੱਭਰੂ ਕਬੱਡੀ ਖੇਡਦੇ, ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ।
ਆ ਰੇਡ ਤੇ 1100 ਗਗਨ ਮਛਾਣੇ ਵੱਲੋਂ, ਸਾਰੇ ਸਾਥੀਆਂ ਵੱਲੋਂ ਬੁੱਗੇ ਦੀ ਰੇਡ ਤੇ।
ਆਓ ਬੁੱਗਾ, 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 ਬੁੱਗਾ। 11:30, 11, 11:30।
ਮੱਟੀ।
11।
ਮੱਟੀ ਅਮਰੀਕਾ, ਸੰਦੀਪ ਕੋਠੀਆਂ ਵਾਲਾ, ਰਾਮਗੜ੍ਹ ਭੂੰਦੜ ਵਾਲਾ, ਭੂੰਦੜ ਵਾਲੇ ਸੰਦੀਪ ਦੇ ਲਈ 1500 ਭੇਜਦਾ ਹੈ। ਓਏ ਸਕਰੀਨ ਤੇ ਦੇਖੋ।
ਹਾਏ ਹਾਏ।
ਕਹਿੰਦੇ ਹੁੰਦੇ ਨਾ ਭੂਕਣੇ 'ਚ ਠਾਨੀ ਫਸ ਗਈ, ਠਾਨੀਆਂ ਠੂਨੀਆਂ ਤਾਂ ਬੰਦ ਹੋ ਗਈਆਂ, ਹੁਣ ਤਾਂ ਢਾਲੇ ਚੱਲ ਪਏ, ਢਾਲੇ ਫਸ ਗਏ।
ਆਓ ਚੋਟੀ ਦਾ ਮੈਚ ਹੈ, ਜਿਵੇਂ ਕਹਿੰਦੇ ਹੁਣ ਅੱਜ ਕੱਲ ਚੱਲਦਾ ਹੈ ਕੀ ਮਿੱਤਰਾ, ਹੱਲਾ ਗੁੱਲਾ, ਹੱਲਾ ਗੁੱਲਾ।
ਹੋ ਜਾ ਖਾਣ ਪਾਸੇ।
ਹੱਲਾ ਗੁੱਲਾ।
ਹੱਲਾ ਗੁੱਲਾ, ਹੱਲਾ ਗੁੱਲਾ। ਗੱਬਰ ਕੈਨੇਡਾ, ਅਮਰੀਕਾ ਚਲਾ ਗਿਆ ਗੱਬਰ, ਉਹ ਵੀ ਲਾਈਵ ਜੁੜਿਆ ਹੋਇਆ ਬੈਠਾ। ਇਹ ਹੋਊ ਕੁਛ। ਇਹ, ਆਓ, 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 ਆਓ। ਓਏ ਸਿਰਾ ਓਏ ਗੱਭਰੂਆ, ਓਏ ਕੋਟ ਫੱਤੇ ਵਾਲਿਓ, ਕੀ ਹਾਲ ਚਾਲ ਮੈਂ ਆਖਿਆ ਸੀ 19-21 ਨਾ ਹੋ ਜੇ।
ਬਹੁਤ ਤਕੜਾ ਮੁਕਾਬਲਾ।
ਕਿਆ ਬਾਤ ਹੈ, ਕਿਆ ਬਾਤ ਹੈ। ਨਵੀ ਬਾਈ, ਕਾਕੇ ਬਾਈ ਖਾਨ ਖੁਸ਼ ਹੋ?
ਉਹ ਦਰਸ਼ਕ ਵੀਰੋ, ਬਣ ਗਈ ਗੱਲ ਕਿ ਨਹੀਂ? ਇੱਕ ਵਾਰੀ ਵੱਡੀ ਸਾਰੀ ਤਾੜੀ ਮਾਰ ਕੇ ਦੱਸਿਓ ਯਾਰਾ।
ਆ ਸੋਨੀ ਬਾਈ, ਆਪਾਂ ਨਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਜੈਕਾਰਾ ਛੱਡਣ ਲੱਗੇ ਕਿ
ਕੰਤੀ ਬਾਈ, ਅੱਜ ਪੰਜਾਬ ਦੇ ਵਿੱਚ ਜੇ ਨਿਗਾਹ ਮਾਰੀਏ ਨਾ, ਬਹੁਤ ਵੱਡੇ ਟੂਰਨਾਮੈਂਟ ਸਨ, ਪਰ ਤੈਨੂੰ ਸਹੀ ਦੱਸਾਂ, ਸਾਨੂੰ 1% ਵੀ ਟੈਨਸ਼ਨ ਨਹੀਂ ਸੀ ਵੀ ਟੂਰਨਾਮੈਂਟ ਵਧੀਆ ਨਹੀਂ ਹੋਣਾ। ਸਾਨੂੰ ਟੈਨਸ਼ਨ ਹੁੰਦੀ ਹੈ ਵੀ ਇਹ ਦਰਸ਼ਕ ਨਾ ਕਿਤੇ ਘੱਟ ਆਉਣ। ਸਾਨੂੰ ਪਤਾ ਹੁੰਦਾ ਵੀ ਬਾਬਾ ਭਾਈ ਰਾਮ ਸਿੰਘ ਦੀ ਮਿਹਰ ਹੋਣੀ ਹੈ।
ਸਹੀ ਗੱਲ ਹੈ।
ਬਹੁਤ ਵਧੀਆ ਟੂਰਨਾਮੈਂਟ, ਡਿਸਪਲਿਨ ਟੂਰਨਾਮੈਂਟ ਜਿਹੜਾ ਚੱਲ ਰਿਹਾ ਹੈ।
ਸਿਰੇ ਕੁਝ
ਸੋ ਬਹੁਤ ਬਹੁਤ ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।
ਗੱਬਰ ਬਾਈ ਹੈ, ਕਾਕਾ ਬਾਈ ਹੈ, ਨਵੀ ਹੈ, ਜਿਹਨੂੰ ਜਿਹਨੂੰ ਆਹ ਮੈਚ ਦਾ ਸਵਾਦ ਆਇਆ, ਇੱਕ ਵਾਰੀ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਨਾਂ ਤੇ ਜੈਕਾਰਾ ਛੱਡ ਲੱਗਿਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲੈ ਵੀ ਹੁਣ ਗੱਲ ਇਹ ਆ ਵੀ ਪੰਜ ਪੂਰੇ ਹੀ ਕਰ ਦਈਏ। ਅਸੀਂ ਤਾਂ ਜੈਕਾਰਾ ਛੱਡਾਂਗੇ, ਜਵਾਬ ਤੁਸੀਂ ਦੇਣਾ ਹੈ। ਜਿਹਨੂੰ ਰੱਬ ਨੇ ਜ਼ਬਾਨ ਬਖਸ਼ੀ ਹੈ, ਦੂਜੇ ਦੀ ਤਿਆਰੀ ਹੈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਭਾਈ ਜਿਹੜੀਆਂ ਥਾਪੀਆਂ ਵੱਜੀਆਂ ਨੇ, ਗਰਾਊਂਡ ਤੱਕ ਹੀ ਸੀਮਿਤ ਰਹਿਣ।
ਹੁਣ ਤੀਜਾ ਤੂੰ ਛੱਡ ਦੇ ਕੰਤੀ, ਪੰਜ ਪੂਰੇ ਕਰ ਦੇ।
ਬੋਲੇ ਸੋ ਨਿਹਾਲ।
ਲੈ ਵੀ ਸੋਨੀ, ਚੌਥਾ ਜੈਕਾਰਾ ਤੁਸੀਂ ਛੱਡ ਦਿਓ ਕਲੱਬ ਵੱਲੋਂ।
ਜੋ ਬੋਲੇ ਸੋ ਨਿਹਾਲ।
ਹੁਣ ਕਹਿੰਦੇ ਪੰਜਵੇਂ ਦੀ ਵਾਰੀ ਤੇ ਪਤਾ ਲੱਗ ਜੇ ਕਿਹੜੇ ਕਿਹੜੇ ਕੋਟ ਫੱਤੇ ਆਏ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਜਾਦੂ ਚੱਠੇ ਵਾਲੀਆ, ਬਹੁਤ ਜ਼ੋਰ ਮਾਰਿਆ ਜਾਦੂਆ, ਪਰ ਕਈ ਵਾਰੀ ਕਿਸਮਤ ਜਿਵੇਂ ਕਹਿ ਦਈਏ ਸਾਥ ਨਹੀਂ ਦਿੰਦੀ ਕਿ मैदाने जंग में कभी कभी ਰਤਨ ਸਾਹਿਬ मुकद्दर की भी जीत हुआ करती है। ਕਈ ਵਾਰੀ ਗੱਲ ਕਿਸਮਤ ਤੇ ਆ ਕੇ ਖੜ ਜਾਂਦੀ ਹੈ, ਬੰਦਾ ਜ਼ੋਰ ਬਹੁਤ ਮਾਰਦਾ। ਸੋ ਬਹੁਤ ਵਧੀਆ ਮੁਕਾਬਲਾ ਖੇਡਿਆ ਗਿਆ ਦੋਨੋਂ ਟੀਮਾਂ ਦੇ ਦਰਮਿਆਨ।
ਜਿਹੜੇ ਇਹ ਅੱਧੇ ਨੰਬਰ ਦੀ ਜਿੱਤ ਹਾਰ ਹੋਈ ਹੈ ਨਾ, ਇੱਕ ਨੰਬਰ ਦੀ, ਇਹ ਮੁਕਾਬਲਾ ਹੁੰਦਾ।
ਇਹ ਫਿਰ ਕੂਹਣੀ ਤੇ ਜਿਵੇਂ ਕਹਿੰਦੇ ਹੁੰਦੇ ਨਾ, ਫੋੜੇ ਵਾਂਗੂ ਰੜਕਦੀ ਹੈ।
ਹਾਂ।
ਕਿ ਵੀ ਸ਼ਾਇਦ ਜੇ ਕਿਤੇ ਇੱਕ ਜੱਫਾ ਲਾ ਦਿੰਦੇ।
ਚੀਸਾਂ ਪੈਂਦੀਆਂ।
ਜਿਵੇਂ ਕਈ ਵਾਰੀ ਪੇਪਰ ਚੋਂ ਨਹੀਂ 33 ਵਾਲਾ ਪਾਸ ਹੁੰਦਾ ਤੇ 32 ਰਹਿ ਜਾਂਦੇ ਆ ਵੀ ਯਾਰ ਮੈਂ ਇੰਨਾ ਕੁ ਘਰੇ ਆਉਂਦਾ ਤੇ ਫਿਰ ਗੱਲ ਪਰ ਚੱਲਦਾ ਰਹਿੰਦਾ, ਇਹ ਖੇਡ ਕਬੱਡੀ ਹੈ।
ਆਲੀ ਕੇ
ਮੱਲੜੀ।
ਹਰ ਇੱਕ ਫੀਲਡ ਦੇ ਵਿੱਚ
ਕਿਉਂ ਗੱਬਰ, ਠੀਕ ਹੈ?
19 ਚੱਲਦੀ ਰਹਿੰਦੀ ਹੈ। ਹਾਂਜੀ, ਬਾਬਾ ਜੀ ਫੌੜੇ ਵਾਲੇ।
ਸੋਨੀ ਬਾਈ, ਇੱਕ ਮਿੰਟ।
ਸੋ
ਰਜਿੰਦਰ ਆਲੀਕੇ ਸਾਡਾ ਵੀਰ, ਉਹ ਮੇਰੇ ਕੋਲੇ ਆ ਜਾਵੇ। ਰਜਿੰਦਰ ਕਿੱਥੇ ਆਲੀਕੇ ਵਾਲਾ?
ਹੈਲੋ, ਇੱਕ ਗੱਲ ਹੈ, ਮੈਚ ਚੋਟੀ ਦਾ ਲੱਗਿਆ, ਲੋਕਾਂ ਨੇ ਨਜ਼ਾਰਾ ਲੈਤਾ ਨਜ਼ਾਰਾ। ਠੀਕ ਹੈ ਬਾਈ, ਦੇਖ ਗੱਬਰ, ਕਾਕੇ ਬਾਈ, ਨਵੀ ਖਾਨ ਸਾਹਿਬ, ਸੋਨੀ ਬਾਈ, ਜਿਹੜਾ ਚਾਹੁੰਦੇ ਸੀ ਨਾ, ਬਾਈਆਂ ਨੇ ਇਹ ਗੱਲ ਕਹੀ ਹੈ ਵੀ ਯਾਰ ਆਪੀ ਕਾ ਬਾਬਾ ਨਾਨਕ ਕਰਨ ਵਾਲਾ ਬਾਬਾ ਰਾਮ ਸਿੰਘ ਰਾਜ ਜੀ, ਇਹ ਉਹਨਾਂ ਦੀ ਕਿਰਪਾ ਸਾਰੀ। ਕਾਲੋ ਕਹਿੰਦਾ ਡਾਕਟਰ ਆ ਗਿਆ, ਡਾਕਟਰ 45 ਮੋਟਰਸਾਈਕਲ ਜਿੱਤਿਆ ਕਾਲੋ ਵਾਲੇ ਡਾਕਟਰ ਨੇ। ਕਾਲੋ ਕਹਿੰਦੀ ਟੀਮ ਤੇ ਮੱਲੜੀ ਦਾ ਦੂਜਾ ਸੈਮੀਫਾਈਨਲ ਹੈ। ਆ ਹੁੰਦੇ ਇਹ ਤੋਂ ਬਾਅਦ ਮੈਂ ਬੇਨਤੀ ਕਰਦਾ ਵੀ 75 ਦੇ ਫਾਈਨਲ ਦੀਆਂ ਟੀਮਾਂ ਕਿਰਪਾ ਕਰਕੇ ਉਹ ਮੁੰਡੇ ਗਰਾਊਂਡ ਦੇ ਵਿੱਚ ਆ ਜਾਣ, ਉਹਨਾਂ ਦਾ ਜਿਹੜਾ ਮੈਚ ਲੱਗੂਗਾ ਫਾਈਨਲ, ਉਹ ਵੀ ਕਿਰਪਾ ਕਰਕੇ ਮੁੰਡੇ ਗਰਾਊਂਡ 'ਚ ਆ ਜਾਣ। ਹੁਣ ਇੱਕ ਪਾਸੇ ਮੱਲੜੀ ਹੈ, ਜ਼ਿਲ੍ਹੇ ਸਰਸੇ ਦਾ ਕਹਿੰਦੇ ਮੱਲੜੀ ਪਿੰਡ ਆ, ਜਗਦੀਪ ਵਰਗੇ ਮੁੰਡੇ ਆ, ਤੇ ਕਾਲੋ ਕੇ ਇਧਰਲੇ ਪਾਸੇ ਆ ਗਈ ਹੈ। ਦੀਪੂ ਅਮਰਗੜ੍ਹ ਜੀ, ਆ ਮੈਚ।
ਆ ਇੱਕ ਮੈਚ ਹੈ, ਇਹਦੇ ਵਿੱਚ ਸਾਡੇ ਵੱਡੇ ਭਰਾ ਡਾਕਟਰ ਗੁਰਚਰਨ ਜੀ ਏਡੀਓ, ਬਾਈ ਗੁਰਪ੍ਰੀਤ ਸਿੰਘ ਜੀ ਡੀਪੀ ਤੇ ਬਾਈ ਜੀਵਨ ਆਲੀਕੇ।
ਹਾਂ।
ਸਾਡੇ ਜਿੰਦਰ ਦੀਆਂ ਤਿੰਨ ਕਬੱਡੀਆਂ ਤੇ 1500।
ਜਲਦੀ ਨਾਲ ਮੈਚ ਜਿਹੜਾ ਸ਼ੁਰੂ ਕਰਵਾ ਦਿਓ। ਉਧਰ ਸਾਡੇ ਲਖਵੰਤ ਸਿੰਘ ਜੀ ਲੱਖਾ ਸਾਹਿਬ, ਕੁਲਵੰਤ ਰਤਨ ਜੀ ਔਰ ਨਾਲ ਬਲਵਿੰਦਰ ਸਿੰਘ ਜੀ ਵਲਾਣ ਸਾਹਿਬ ਔਰ ਨਾਲ ਜਗਰਾਜ ਕਾਸ਼ੀ, ਮਨਜੀਤ ਸੰਧੂ, ਮੱਖਣ ਚੌਹਾਨ, ਸਾਡੇ ਜਸਵੀਰ ਸਿੰਘ ਖਾਲਸਾ ਜੀ। ਸੋ ਬਹੁਤ ਲੰਬੇ ਸਮੇਂ ਤੋਂ ਜੋ ਕਿ ਆਪ ਵੀ ਜਿਨ੍ਹਾਂ ਨੇ ਕਬੱਡੀ ਖੇਡੀ ਹੈ, ਸੋ ਉਹ ਵੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਨੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਵਾਹਿਗੁਰੂ ਸਾਰਿਆਂ ਦਾ ਪਿਆਰ ਜਿਹੜਾ ਬਣਾਈ ਰੱਖੇ।
ਕਿਆ ਬਾਤ ਹੈ! ਖਾਧੀ ਹੋਈ ਖੁਰਾਕ ਦਾ ਤਾਂ ਉਦੋਂ ਪਤਾ ਲੱਗਦਾ ਹੈ ਜਦੋਂ ਤਾਂ ਬਗਾਨਾ ਪੁੱਤ ਹਿੱਕ ਵਿੱਚ ਵੱਜਦਾ, ਜਿਵੇਂ ਤਲਵਾਰ ਨੂੰ ਰੋਕਣ ਲਈ ਢਾਲ ਚਾਹੀਦੀ। ਖੇਡਾਂ ਤਾਂ ਨੇ ਹੋਰ ਤਾਂ ਬਥੇਰੀਆਂ ਖੇਡੀਆਂ, ਪਰ ਮਿੱਤਰੋ ਕਬੱਡੀ ਲਈ
ਜਾਨ ਚਾਹੀਦੀ, ਮਿੱਤਰੋ ਕਬੱਡੀ ਲਈ ਜਾਨ ਚਾਹੀਦੀ।
ਅੱਜ ਸਾਡਾ ਬਾਈ ਜੀਵਨ।
ਦੀਪੂ, ਇੱਕ ਮਿੰਟ ਪਲੀਜ਼।
ਹਾਂਜੀ।
ਸਾਡੇ ਕੋਹਲੀ ਚੌਹਾਨ, ਮੈਨੂੰ ਇੱਕ ਬਾਈ ਨੇ ਆਖਿਆ ਵੀ ਆਪਾਂ ਇਸ ਵੀਰ ਦਾ ਜ਼ਿਕਰ ਵੀ ਜ਼ਰੂਰ ਕਰਨਾ ਹੈ, ਕਿਉਂਕਿ ਆਪਣੇ ਨਗਰ ਕੌਂਸਲ ਦੇ ਵਿੱਚ ਮੁਲਾਜ਼ਮ ਹੈ, ਬੜਾ ਹਸਮੁਖ ਜਿਹਾ ਸਾਡਾ ਭਰਾ ਹੈ। ਔਰ ਜਦੋਂ ਵੀ ਭਰਾ ਨੂੰ ਕਹੀਏ ਵੀ ਆਪਣਾ ਪਿੰਡ ਦੇ ਵਿੱਚ ਕੋਈ ਪ੍ਰੋਗਰਾਮ ਆ, ਫੰਕਸ਼ਨ ਆ ਕਿਸੇ ਦੇ, ਤਾਂ ਆਪਾਂ ਇੱਥੇ ਸਫਾਈ ਕਰਨੀ ਆ, ਤਾਂ ਖਿੜੇ ਮੱਥੇ ਪ੍ਰਵਾਨ ਕਰਦਾ ਔਰ ਆਪਣੀ ਟੀਮ ਨੂੰ ਲੈ ਕੇ ਪੁੱਜਦਾ। ਸੋ ਉਸ ਵੀਰ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸਾਡੇ ਕੋਹਲੀ ਚੌਹਾਨ ਦਾ। ਸੋ ਜਲਦੀ ਨਾਲ ਮੈਚ ਸ਼ੁਰੂ ਕਰਵਾ ਦਈਏ। ਜੱਸਾ ਕੁਲਾਂ ਵਾਲਾ ਪੁਰਾਣਾ ਯਾਰ ਆ ਸਾਡਾ, ਕੋਟ ਫੱਤੇ ਦੇ ਲਈ ਸੰਗਾਲੂ ਜਿਹਾ ਮੁੰਡਾ ਹੈ। ਕਹਿੰਦਾ ਵਾਹਿਗੁਰੂ ਆਪ ਹੀ ਮੇਰਾ ਨਾਮ ਜਾਣੀ ਜਾਣਾ ਹੈ, ਪਰ ਤੁਸੀਂ ਸਾਡੇ ਭਰਾ ਹੋ। ਬਾਬਾ ਜੀ, ਤੁਸੀਂ ਥੋੜਾ ਥੋੜਾ ਹੁਣ ਸਾਈਡ ਤੇ ਹੋ ਜਾਓ, ਤੁਹਾਡੀ ਸੇਵਾ ਜਿਹੜੀ ਲੇਖੇ ਲੱਗੀ ਹੈ, ਕਿਉਂਕਿ ਸੇਵਾ ਕਰਨ ਦੇ ਲਈ ਕਿਸੇ ਡਿਗਰੀ ਦੀ ਲੋੜ ਨਹੀਂ ਪੈਂਦੀ। ਸੇਵਾ ਕਹਿੰਦੇ ਵਾਹਿਗੁਰੂ ਆਪ ਬਖਸ਼ਣਹਾਰ ਬਖਸ਼ਦਾ ਹੈ।
ਸੋਨੀ।
ਸੋ ਸਾਡੇ ਬਾਬਾ ਜੀ ਇਸ ਉਮਰ ਦੇ ਵਿੱਚ ਗਰਾਊਂਡ ਨੂੰ ਮੇਨਟੇਨ ਰੱਖਦੇ। ਹਾਂਜੀ ਕਾਂਤੀ ਜੀ।
ਬਾਈ, ਮੈਂ ਬੇਨਤੀ ਕਰਦਾਗਾ, ਬਨਾਲੀ ਦੇ ਭੂੰਦੜਾ ਜੇ ਨਸੀਬਪੁਰੇ ਤੋਂ ਕਹਿੰਦੇ ਵੀ ਆਪਾਂ ਸਾਡੇ ਭਰਾ ਆਏ ਆ, 4 ਤੇ 5 ਤਰੀਕ ਨੂੰ ਵੱਡਾ ਮੇਲਾ ਹੋਣਾ ਹੈ। ਉਹ ਕਹਿੰਦੇ ਵੀ ਆਪਾਂ ਕਾਲੋਕੇ ਵਾਲੇ ਤਾਰੀ ਦੀ ਕਬੱਡੀ ਤੇ ਸਤਿਕਾਰ ਕਰਨਾ। ਬਹੁਤ ਧੰਨਵਾਦ ਮਿੱਤਰਾਂ ਦਾ।
ਇਹ ਦੂਜਾ ਸੈਮੀਫਾਈਨਲ ਮੈਚ ਔਰ ਪਹਿਲੀ ਕਬੱਡੀ ਰੌਂਤੇ ਵਾਲਾ ਤਾਰੀ ਪਾ ਗਿਆ ਹੈ। ਉਧਰ ਰਜਿੰਦਰ ਦੀ ਰੇਡ, ਤਿੰਨ ਰੇਡਾਂ ਤੇ ਕਹਿੰਦੇ 2000 ਸਾਡਾ ਬਾਈ ਅਮਰੀਕ ਬਿੰਦਰੀ, ਨਾਲ ਕਹਿੰਦੇ ਡਾਕਟਰ ਗੁਰਚਰਨ ਜੀ ਏਡੀਓ ਸਾਹਿਬ, ਬਾਈ ਗੁਰਪ੍ਰੀਤ ਡੀਪੀ ਤੇ ਜੀਵਨ ਆਲੀ ਕੇ, ਇਹਨਾਂ ਵੱਲੋਂ 2000 ਦੀ ਰੇਡ ਹੋਵੇਗੀ। ਲਓ ਪਈ ਕਬੱਡੀ ਬਾਗੜੀ ਦੀ ਤੇ ਬੋਲ ਕੰਤੀ ਦੇ।
ਇਹ ਕਹਿੰਦੇ ਬਾਗੜੀ ਆ, ਮੱਲਣ ਦੀ ਟੀਮ ਵੱਲੋਂ ਕਬੱਡੀ ਪਾ ਰਿਹਾ। ਇਧਰ ਮੇਰੇ ਮਿੱਤਰੋ ਕਾਲੋਕੇ ਦੀ ਟੀਮ ਹੈ, ਡਾਕਟਰ ਦੇ ਪਿੰਡ ਦੀ ਹੈ। ਡਾਕਟਰ ਬਾਈ ਆ, ਤਾਰੀ ਉਸਤਾਦ ਵਰਗੇ ਆ, ਗੱਲਾਂ ਸੋਨੀ ਵਰਗਿਆਂ ਦੀਆਂ ਹੁੰਦੀਆਂ। ਇਹ ਬਾਗੜੀ ਮੱਲੜੀ ਦੀ ਟੀਮ ਦੇ ਲਈ ਨੰਬਰ ਜੋੜਦਾ ਹੋਇਆ।
ਉਧਰ 21, 22, 23 ਮਾਰਚ ਮਾੜੀ ਵਾਲੇ ਭਰਾ ਕਹਿੰਦੇ ਸਾਡੇ ਪਿੰਡ ਵੀ ਟੂਰਨਾਮੈਂਟ ਹੈ। ਪਈ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ।
21, 22 ਤੇ 23 ਆਪਣਾ ਗਵਾਂਢੀ ਪਿੰਡ ਤੁੰਗ ਵਾਲੀ ਦੇ ਵਿੱਚ ਵੀ ਆ।
ਤੁੰਗ ਵਾਲੀ ਦੇ ਵਿੱਚ ਵੀ ਰੌਣਕਾਂ ਹੈ। ਉਧਰ ਸਾਡੇ ਵੀਰ ਲਾਡੀ ਟਿਵਾਣਾ ਜਿਹਦਾ ਬਹੁਤ ਵੱਡਾ ਯੋਗਦਾਨ ਹੈ ਔਰ ਸੰਦੀਪ ਸੁਰਖਪੁਰੀਏ ਦੇ ਨਾਲ ਭਰਾਵਾਂ ਵਾਲਾ ਪਿਆਰ ਹੈ ਔਰ ਅਗਲੇ ਸਾਲ ਬਾਈ ਜ਼ਰੂਰ ਕਹਿੰਦਾ ਪੁੱਜਾਂਗੇ। ਉਹਨਾਂ ਦੇ ਪਰਿਵਾਰ ਦਾ ਵੀ ਮੇਰੇ ਵੀਰੋ, ਟਿਵਾਣੇ ਪਰਿਵਾਰ ਦਾ 1 ਲੱਖ ਦਾ ਯੋਗਦਾਨ ਹੈ। ਸਾਡੇ ਮੇਰੇ ਵੀਰੋ ਗੁਰਮੇਲ ਸਿੰਘ ਜੀ ਮੇਲਾ ਟਿਵਾਣਾ ਜੀ, ਜੋ ਕਿ ਪ੍ਰਧਾਨ ਨੇ ਸਾਡੇ ਗੁਰੂ ਘਰ ਦੇ, ਔਰ ਸੋ ਬਹੁਤ ਬਹੁਤ ਧੰਨਵਾਦ। ਲਓ ਅਗਲੀ ਕਬੱਡੀ ਫੇਰ ਨੰਬਰ ਜਿਹੜਾ ਪਰਮ ਕਾਲੋਕੇ ਦੇ ਹਿੱਸੇ ਦੇ ਵਿੱਚ ਆ ਜੁੜਿਆ।
ਲਓ ਆਹ ਰੇਡਰ ਕਹਿੰਦੇ ਸੰਦੀਪ ਆ ਭੰਮੇ ਕਲਾਂ ਵਾਲਾ, ਉਰਲੇ ਪਾਸੇ ਕਰਨਾ ਭੱਖਰ ਵੱਡੀ ਹੈ, ਪਹਿਲੇ ਪਾਸੇ ਧੂਰਕੋਟੀਆ ਸ਼ੀਰਾ ਹੈ, ਨਾਲ ਲੱਕੀ ਹੈ, ਪੁਲਿਸ ਚ ਆ ਮੁੰਡਾ, ਪੰਜਾਬ ਪੁਲਿਸ ਚ ਹੈ, ਇਹ ਵੀ ਦੱਸਦਾ ਮੇਰੇ ਮਿੱਤਰਾਂ ਨੂੰ। ਨਾਲ ਕਹਿੰਦੇ ਹਰਮਨ ਹੈ। ਲਓ ਭੰਮੇ ਕਲਾਂ ਵਾਲੇ ਸੰਦੀਪ ਸਿੰਘ ਦੀ ਪਈ ਹੋਈ ਕਬੱਡੀ ਹੈ। ਮੋਟੇ ਮੋਟੇ ਪੱਟਾਂ ਉੱਤੇ ਮਾਰਨ ਭੋਲੀ ਥਾਪੀ, ਇੱਕ ਪਾਸੇ ਨੇ ਰੇਡਰ ਖੜਦੇ ਆਹ, ਦੂਜੇ ਪਾਸੇ ਜਾਫੀ, ਵਿੱਚ ਪੈ ਗਏ ਨਾਲ ਬਗਾਨੇ, ਪਤਾ ਲੱਗਦਾ ਵਿੱਚ ਮੈਦਾਨੇ, ਯਾਰ ਖੁਰਾਕਾਂ ਖਾਧੀਆਂ ਦੇ
ਕੌਡੀ ਕੌਡੀ ਕਰਦੇ ਫਿਰਦੇ
ਪੁੱਤ ਪੰਜਾਬੀਆਂ ਦੇ।
ਤਾਰੀ ਰੌਂਤੇ ਵਾਲਾ ਰੇਡ ਪਾਉਣ ਦੇ ਲਈ ਵਾਧਾ ਮੇਰੇ ਵੀਰੋ। 6 ਮਾਰਚ ਹਿੱਸੋਵਾਲ ਦੇ ਵਿੱਚ ਵੱਡਾ ਮੇਲਾ, ਇੱਕ ਖਿਡਾਰੀ ਬਾਹਰੋਂ ਤੇ 2 ਲੱਖ ਤੇ 1.5 ਲੱਖ ਦੇ ਵੱਡੇ ਮਾਣ ਹੋਣਗੇ। ਪ੍ਰੈਟੀ ਬਾਈ ਤੇ ਨਾਲ ਸਾਡਾ ਜੀਵਨ ਤੇ ਐਪਲ ਹੋਣੀ ਸੱਦਾ ਲਾ ਰਿਹਾ 6 ਮਾਰਚ ਨੂੰ ਮੇਰੇ ਵੀਰੋ। ਔਰ ਦੂਜੇ ਪਾਸੇ ਪੜਾਕੇ ਪੈ ਗਏ ਮੱਲੜੀ ਵਾਲੇ ਨੂੰ ਹੱਥ ਲਾ ਕੇ। ਇਹ ਹੈ ਕਹਿੰਦੇ ਤਾਰੀ ਰੌਂਤੇ ਵਾਲਾ, ਆਹ ਬੁੱਕਦਾ ਤੁਰਿਆ ਜਾਂਦਾ ਮੇਰੇ ਵੀਰੋ। ਆਹ ਮੁੰਡੇ ਦੀ ਕਬੱਡੀ, ਤਿੰਨ ਕਬੱਡੀਆਂ ਤੇ 2000 ਸਾਡੇ ਰਜਿੰਦਰ ਸਿੰਘ ਜੀ ਤੇ ਨਾਲ ਕਹਿੰਦੇ ਡਾਕਟਰ ਗੁਰਚਰਨ ਸਿੰਘ ਜੀ ਐਲਾਨ ਕਰਦੇ ਆ। ਗੁਰਪ੍ਰੀਤ ਸਿੰਘ ਡੀਪੀ ਤੇ ਜੀਵਨ ਆਲੀਕੇ ਤੇ ਅਮਰੀਕ ਭਿੰਦਰੀ ਵੱਲੋਂ 2000 ਦੀਆਂ ਤਿੰਨ ਕੌਡੀਆਂ ਇਹਦੀਆਂ ਹੋਣਗੀਆਂ। ਇਹ ਰਜਿੰਦਰ ਆ ਮੇਰੇ ਵੀਰੋ, ਮੱਲੜੀ ਵਾਲਾ ਇਸ ਵੇਲੇ ਰੇਡ ਪਾਉਣ ਦੇ ਲਈ ਵਧਿਆ।
ਹਾਂ, ਹਰਜਿੰਦਰ
ਰਾਜਾ।
ਰਾਜਾ, ਰਾਜਾ, ਧੂੜਕੋਟ ਵਾਲਾ ਰਾਜਾ, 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 ਰਾਜਾ।
ਆਓ, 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 ਆਓ। ਨੰਬਰ, ਨੰਬਰ ਮੇਰੇ ਮਿੱਤਰਾ, ਜਿਹੜੇ ਕਹਿੰਦੇ ਆ ਦੇਖ ਨੇੜੇ ਆ ਗਏ ਫੌਜੀਆ, ਨੇੜੇ ਹੋ ਕੇ ਦੱਸ ਦੇ ਝੰਡੂ ਕੇ ਵਾਲੇ ਨੂੰ ਵੀ ਨੰਬਰ ਜਾਫੀ ਦਾ।
ਨੰਬਰ ਜਾਫੀ ਦਾ। ਉਧਰ ਸਾਡੇ ਦਰਸ਼ਨ ਆਸਟ੍ਰੇਲੀਆ ਜੀ, ਖਾਲਸਾ ਜੀ, ਉਹ ਵੀ ਲਾਈਵ ਜੁੜੇ ਨੇ, ਨਾਲ ਸੋਨੀ ਦਿਓਲ ਔਰ ਨਾਲ ਸੋਨੀ ਢਿੱਲੋਂ, ਸਾਡੇ ਜੰਗ ਨੰਦ ਕੇ ਪਰਿਵਾਰ ਦੇ ਵਿੱਚੋਂ ਸਾਡਾ ਵੀਰ, ਉਹ ਵੀ ਆਸਟ੍ਰੇਲੀਆ ਦੇ ਵਿੱਚੋਂ ਲਾਈਵ ਜਿਹੜਾ ਆਨੰਦ ਮਾਣ ਰਿਹਾ।
ਤੇ ਗੱਬਰ ਬਾਈ।
ਔਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਗੱਬਰ ਹੋਣੀ ਨਾਲ ਰਿਸ਼ਪਾਲ ਕੈਨੇਡਾ। ਲਓ ਪਰਮ ਕਾਲੋਕੇ ਵਾਲੇ ਦੀ ਕਬੱਡੀ, ਜੇ ਕਿਤੇ ਮੱਲੜੀ ਦੇ ਹੱਥ ਦੇ ਵਿੱਚ ਆ ਗਿਆ ਗੁੱਟ, ਫਿਰ ਗੱਲਾਂ ਵੱਡੀਆਂ ਹੋ ਜਾਣੀਆਂ। ਪਰ ਉਹ ਜੋਤ ਦੇ ਨਾਲ ਮੁਕਾਬਲਾ, ਪਰ ਨੰਬਰ ਰੇਡਰ ਦਾ।
ਰੇਡਰ ਦਾ। ਬਾਗੜੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਚੋਟੀ ਦਾ ਮੈਚ ਹੈ, 75 ਦੀਆਂ ਫਾਈਨਲ ਦੀਆਂ ਟੀਮਾਂ ਨੂੰ ਬੇਨਤੀ ਹੈ ਵੀ ਬਣਾ ਵਾਲੀ ਦੀ ਟੀਮ ਦੇ ਭੂੰਦੜ ਵਾਲੇ ਮੁੰਡੇ ਉਹ ਕਿਰਪਾ ਕਰਕੇ ਗਰਾਊਂਡ 'ਚ ਆ ਜਾਣ। ਇੱਕ ਮੁੰਡਾ ਭੱਖਰਵੜ ਦਾ ਕਰਨ ਹੈ, ਜਿਸ ਏਰੀਏ ਦਾ ਭੂਰਾ ਹਾਕਮ ਸਿੰਘ ਵਾਲੇ ਦਾ, ਆਹ ਮੁੰਡਾ ਧੂਰਕੋਟ ਵਾਲਾ ਹੈ, ਇਹਨੂੰ ਸੀਰਾ ਆਖਦੇ ਆ। ਇਹ ਕਹਿੰਦੇ ਧੂਰਕੋਟ ਰਣਸੀਹ ਵਾਲਾ
ਰਾਜਾ। ਇਹ ਰਾਜਾ ਮੇਰੇ ਵੀਰੋ ਸਿਰੇ ਦਾ ਜੱਫਾ ਲਾ ਗਿਆ ਹੈ। ਭਾਈ ਜੈਲੇ ਹੋਣਾਂ ਦਾ ਵੱਡਾ ਨਾਮ ਹੈ। ਔਰ ਸਾਹਮਣੇ ਕਹਿੰਦੇ ਦੀਪ ਢੱਡਰੀਆਂ, ਗੁਰਜੀਵ ਨੰਨੜ ਵੱਡੀ ਸਪੋਰਟ ਕਰਦੇ ਇਸ ਮੁੰਡੇ ਨੂੰ ਮੇਰੇ ਵੀਰੋ। ਔਰ ਕਬੱਡੀ ਪੈ ਗਈ ਹੈ ਤਾਰੀ ਹਿੰਮਤਪੁਰੇ ਵਾਲੇ ਦੀ, ਤੇ ਤਾਰੀ ਵੀ ਅੱਜ ਕੱਲ ਪੀਕ ਤੇ ਚੱਲਦਾ ਤਾਜੋ ਵਾਲਿਆ।
ਤਾਰੀ ਹਿੰਮਤਪੁਰੇ ਵਾਲਾ, ਤਾਰੀ ਹਿੰਮਤਪੁਰੇ ਵਾਲਾ ਨੰਬਰ ਲੈ ਗਿਆ। ਉਧਰ ਬੱਗੀ ਸੰਧੂ ਤੇ ਕੌਰਾ ਸੰਧੂ ਤੇ ਨਾਲ ਜਸਕਰਨ ਸੰਧੂ ਔਰ ਨਾਲ ਸੋਨੂ ਸੰਧੂ, ਇਹਨਾਂ ਪਰਿਵਾਰ ਦੇ ਵੱਲੋਂ ਵੀ ਬਹੁਤ ਵੱਡੇ ਯੋਗਦਾਨ ਅੱਜ ਦੇ ਇਸ ਟੂਰਨਾਮੈਂਟ ਦੇ ਲਈ। ਔਰ ਸੰਦੀਪ ਭੰਮੇ ਕਲਾਂ ਵਾਲਾ।
ਸੰਦੀਪ ਭੰਮੇ ਵਾਲਾ 19 ਤੇ 20 ਤਰੀਕ ਨੂੰ ਜਿਹੜੇ ਕਹਿੰਦੇ ਜਲਾਲ ਦੇ ਵਿੱਚ ਵੀ ਹੱਲਾ ਗੁੱਲਾ ਹੋਣਾ ਹੈ। ਬਹੁਤ ਤਕੜਾ ਮੇਲਾ ਹੋਣਾ ਮੇਰੇ ਮਿੱਤਰੋ।
ਤੇ ਮੂਣਕ ਵਾਲੇ ਗੁਲਜ਼ਾਰ ਨੂੰ ਵੱਡੀ ਸਕਾਰਪੀਓ ਦੇਣੀ ਹੈ ਮੇਰੇ ਵੀਰੋ, ਤੇ ਅਜੂਬੇ ਮਾਣੂਕਿਆ ਵਾਲੇ ਨੂੰ ਵੀ ਵੱਡੀ ਗੱਡੀ ਦਿੱਤੀ ਜਾਣੀ ਹੈ। 19 ਤੇ 20 ਮਾਰਚ ਨੂੰ ਜਲਾਲ ਦੇ ਵਿੱਚ ਵੱਡਾ ਮੇਲਾ ਹੋਵੇਗਾ। ਸੰਦੀਪ ਪੁਆਇੰਟ ਲੈ ਕੇ ਆ ਗਿਆ। ਆ ਕਹਿੰਦੇ ਕਾਲੋਕਿਆਂ ਵਾਲਾ ਪਰਮਾ ਮੇਰੇ ਪੰਜਾਬੀ ਵੀਰੋ।
ਹਾਂ, ਪਹਿਲੀ ਵਾਰ ਕਹਿੰਦੇ ਮਦਨ ਲਾਲ ਦੀ ਦੇਣ ਸਦਕਾ ਮੁੰਡਾ ਇੰਗਲੈਂਡ ਖੇਡਿਆ, ਫੇਰ ਕੈਨੇਡਾ ਖੇਡਿਆ। ਗਰਮੀ ਦੇ ਸੀਜ਼ਨ ਦੇ ਵਿੱਚ ਮੁੰਡੇ ਨੇ ਤਿੰਨ ਮੋਟਰਸਾਈਕਲ ਜਿੱਤਿਆ। ਇਹ ਕਾਲੋਕੇ ਵਾਲਾ ਮੈਂ ਦੇਖਦਾ ਪਰਮ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਡਾਕਟਰ ਮੈਦਾਨ ਦੇ ਵਿੱਚ ਆਓ ਗੱਲਾਂ ਹੁੰਦੀਆਂ ਕਦੇ ਬੇਅੰਤ ਸਿੰਘ ਫੌਜੀ ਦੇ ਪੁੱਤਰ ਦੀਆਂ। ਮੇਰੇ ਮਿੱਤਰੋ, ਦੂਜੇ ਪਾਸੇ ਕਹਿੰਦੇ ਝੋਲਾ ਭੰਮੇ ਵਾਲਾ ਖੜਾ, ਮੱਲੜੀ ਵਾਲਾ ਜਗਦੀਪ ਖੜਾ। ਮੱਲੜੀ ਦੀ ਟੀਮ ਆ, ਸੈਮੀਫਾਈਨਲ ਮੈਚ ਹੈ। ਲਓ ਪਈ ਹੋਈ ਕਬੱਡੀ ਹੈ। ਕੋਟ ਫੱਤੇ ਦਾ 26ਵਾਂ ਸ਼ਾਨਦਾਰ ਕਬੱਡੀ ਕੱਪ ਦਾ ਕਹਿੰਦੇ ਸੈਕੰਡ ਸੈਮੀਫਾਈਨਲ ਖੇਡਿਆ ਜਾ ਰਿਹਾ। ਆਓ ਕਹਿੰਦੇ ਪਰਮ ਦੀ ਪਈ ਹੋਈ ਕਬੱਡੀ ਤੇ ਨੰਬਰ
ਨੰਬਰ ਰੇਡਰ ਦਾ। ਉਧਰ ਸਾਡੇ ਅੰਮ੍ਰਿਤਪਾਲ ਸਿੰਘ ਜੀ ਸੋਹਲ, ਸਾਡਾ ਗਾਂਧੀ ਭਰਾ, OSI branch ਦੇ ਵਿੱਚ ਮੇਰੇ ਵੀਰੋ ਜ਼ਿੰਮੇਵਾਰੀਆਂ ਨਿਭਾ ਰਿਹਾ ਹੈ ਔਰ ਉਹ ਭਰਾ ਦੀ ਵੀ ਵੱਡੀ ਹਾਜ਼ਰੀ ਹੈ। ਸਾਡੇ ਕੁਲਵੰਤ ਸਿੰਘ ਜੀ ਅੰਕਲ ਜੀ, ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਵੱਡੇ ਯੋਗਦਾਨ ਹੈ ਔਰ ਨਾਲ ਸਾਡੇ ਭੋਲਾ ਭਾਊ ਜੀ ਔਰ ਗੋਨੀ ਸਾਡਾ ਵੀਰ ਕੈਨੇਡਾ ਦੇ ਵਿੱਚ, ਉਹ ਵੀ ਲਾਈਵ ਆਨੰਦ ਮਾਣ ਰਿਹਾ। ਸੁੱਖੀ ਸਾਡਾ ਭਰਾ, ਉਹ ਵੀ ਕੈਨੇਡਾ ਦੇ ਵਿੱਚ ਆਨੰਦ ਮਾਣ ਰਿਹਾ। ਲਓ ਸਾਹਮਣੇ ਨੌਜਵਾਨ ਦੀ ਪਈ ਹੋਈ ਕਬੱਡੀ ਹੈ। ਮੁਕਾਬਲਾ, ਮੁਕਾਬਲਾ, ਮੁਕਾਬਲਾ।
ਇਹ ਆ ਲੈ ਹਰਮਨ।
ਹਰਮਨ। ਹਰਮਨ ਬਾਈ, ਮੈਂ ਬੇਨਤੀ ਕਰਦਾ, ਬਣਾ ਵਾਲੀ ਦੀ ਟੀਮ ਆ ਤੇ ਭੂੰਦੜ ਵਾਲੇ ਮੁੰਡੇ ਆਏ ਨਾ।
ਤਾਰੀ।
ਉਧਰ ਤਾਰੀ ਰੌਂਦੇ ਵਾਲਾ ਕਬੱਡੀ ਪਾ ਰਿਹਾ, ਨਵੀਂ ਕੈਨੇਡਾ, ਕਾਕਾ ਕੈਨੇਡਾ, ਗੱਬਰ ਕੈਨੇਡਾ, ਬੱਬੂ ਆਸਟ੍ਰੇਲੀਆ, ਲਾਡੀ ਕੈਨੇਡਾ, ਬਲਜਿੰਦਰ ਵਰਗੇ ਬਾਈ ਸਾਡੇ ਵੀਰ, ਗੋਲਡ ਵਰਗੇ ਆ, ਸਵਿੰਦਰ ਵਰਗੇ ਆ, ਹਾਉ ਗੁਰਪ੍ਰੀਤ ਵਰਗੇ ਸਾਡੇ ਭਰਾ, ਮਿੰਟੂ ਵਰਗੇ, ਵਿੱਕੀ ਵਰਗੇ, ਰਸਪਾਲ ਵਰਗੇ, ਸੋਨੀ ਵਰਗੇ, ਲੱਡੂ ਵਰਗੇ ਸਾਡੇ ਭਰਾ ਸਾਰੇ ਵੀਰ। ਵੱਡੀ ਲਿਸਟ ਹੈ ਜਿਹੜੇ ਕੋਈ ਯੂਕੇ ਤੋਂ, ਕੋਈ ਕੈਨੇਡਾ ਤੋਂ ਵੱਡਾ ਯੋਗਦਾਨ ਹੈ। ਆ ਨਵਾਂ ਮੁੰਡਾ ਉੱਠਿਆ ਝਨੀਰ ਦੇ ਲਾਗਲੇ ਦਾ, ਕਹਿੰਦੇ ਭੰਮੇ ਕਲਾਂ ਪਿੰਡ ਆ।
ਸੰਦੀਪ ਭੰਮਿਆਂ ਵਾਲਾ। ਉਧਰ ਸਾਡੇ ਦਰਸ਼ਨ ਡੈਰੀ ਵਾਲੇ 1100 ਰੁਪਏ ਦਾ ਵੱਡਾ ਯੋਗਦਾਨ ਦਿੰਦੇ ਨੇ, ਬਹੁਤ ਬਹੁਤ ਧੰਨਵਾਦ ਆ। ਜਸਪ੍ਰੀਤ ਜੱਸੀ ਹੋਣੀ, ਲਓ ਸਾਹਮਣੇ।
ਪੱਖਰ ਵੱਢ ਵਾਲਾ ਕਰਨ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ ਸੰਦੀਪ ਨੂੰ ਮੇਰੇ ਪੰਜਾਬੀ ਵੀਰੋ। ਉਧਰ ਕਹਿੰਦੇ ਚੋਟੀ ਦਾ ਖਿਡਾਰੀ ਹੈ, ਇਹ ਵੀ ਕਹਿੰਦੇ ਨਵਾਂ ਨਵਾਂ ਉੱਠਿਆ ਹੈ। ਇਹ ਆ ਪੱਖਰ ਵੱਢ ਵਾਲਾ ਕਰਨ, ਸਿਰਾ ਕਰਾ ਗਿਆ ਮੇਰੇ ਵੀਰੋ, ਸੋਹਣੀ ਖੇਡ ਦਿਖਾਉਂਦਾ ਹੈ।
ਉਧਰ ਬਾਈ 10 ਤੇ 11 ਤਰੀਕ ਨੂੰ ਭਾਗੀ ਬਾਂਦਰ ਦੇ ਵਿੱਚ ਬਹੁਤ ਤਕੜਾ ਮੇਲਾ ਹੋ ਰਿਹਾ ਹੈ। ਇੱਕ ਪਲੇਅਰ ਬਾਹਰੋਂ ਖੇਡੂਗਾ, ਇਹ ਵੀ ਦੱਸਦੇ 41 31 ਨਾ ਬੈਸਟ ਵਾਲੀ LED ਹੈ, ਸਾਡੇ ਭਰਾ ਸੱਦੇ ਦੇ ਰਹੇ ਹੈ। 10 ਤੇ 11 ਤਰੀਕ ਨੂੰ ਵੱਡਾ ਟੂਰਨਾਮੈਂਟ ਹੋ ਰਿਹਾ ਹੈ ਭਾਗੀ ਬਾਂਦਰ ਦੇ ਵਿੱਚ। ਪਰ ਨੰਬਰ ਕਹਿੰਦੇ ਤਾਰੀ ਆਪਣੀ ਟੀਮ ਲਈ ਜੋੜਦਾ। ਮੈਂ ਸਮਾਪਤ ਹੈ ਭਾਈ। ਬਣਾ ਵਾਲੀ ਦੇ ਭੂੰਦੜ ਨੂੰ ਮੈਂ ਪੰਜ ਵਾਰੀ ਬੋਲਤਾ ਹੈ, ਪ੍ਰੀ ਕਿਉਂ ਨਹੀਂ ਆ ਰਹੇ? ਬਣਾ ਵਾਲੀ ਦੀ ਟੀਮ ਦੇ ਭੂੰਦੜ ਨੂੰ ਪੰਜ ਵਾਰੀ ਤੋਂ ਪਹਿਲਾਂ ਬੋਲਤਾ ਸੀ, ਛੇਵੀਂ ਵਾਰ ਬੋਲ ਰਿਹਾ।
ਵਾਹ ਜੀ ਵਾਹ। ਸਾਡੇ ਸੰਗੀਤ ਭਾਰਤੀ ਜੀ ਦੇ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਰਦਾਰ ਗੁਰਦੇਵ ਸਿੰਘ ਜੀ ਫੌਜੀ ਸਾਹਿਬ, ਜਿਨ੍ਹਾਂ ਦੀ ਯਾਦ ਵਿੱਚ ਕੱਲ ਮੇਰੇ ਵੀਰੋ ਲੀਗ ਦਾ ਫਸਟ ਪ੍ਰਾਈਜ਼ ਦਿੱਤਾ ਗਿਆ ਹੈ। ਨੀਸ਼ੂ ਬਾਈ, ਪੀਟੀ ਬਾਈ ਤੇ ਆਸ਼ੂ ਸਾਡਾ ਵੀਰ ਤੇ ਨਾਲ ਸੰਗੀਤ ਨਾਲ ਸਾਡਾ ਬਿੱਟੂ ਬਾਈ ਹੈ। ਉਚੇਚੇ ਤੌਰ ਤੇ ਅਸੀਂ ਬਿਨੇ ਬਾਈ, ਇਹਨਾਂ ਭਰਾਵਾਂ ਵੱਲੋਂ ਲੀਗ ਦਾ ਫਸਟ ਪ੍ਰਾਈਜ਼ ਦਿੱਤਾ ਗਿਆ ਬਠਿੰਡਾ ਲੀਗ ਦਾ। ਬਾਈ ਫਾਈਨਲ 75 ਕਿਲੋ ਵਾਲੇ ਆ ਜਾਓ।
ਦੋ ਮੈਚ ਰਹਿ ਗਏ ਆ, ਸਿਰਫ ਦੋ ਮੈਚ ਰਹਿ ਗਏ ਆ।
ਬਾਈ ਤੁਸੀਂ ਜਿੰਨੇ ਬੈਠੇ ਹੋ ਬਹੁਤ ਬਹੁਤ ਧੰਨਵਾਦ ਹੈ। ਜਿੰਨੇ ਇੱਕ ਬੈਠੇ ਹੋ, ਇੱਕ ਵਾਰੀ ਆਪੋ ਆਪਣੀ ਚੜ੍ਹਦੀ ਕਲਾ ਦਾ ਜੈਕਾਰਾ ਲਾ ਦਿਓ ਫਿਰ। ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਹੁਕਮ ਅਨੁਸਾਰ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਲਾਓ ਜੈਕਾਰਾ ਆਪੋ ਆਪਣੀ ਚੜ੍ਹਦੀ ਕਲਾ ਦਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। 10 ਤੇ 11 ਤਰੀਕ ਨੂੰ ਬਾਈ ਫੇਰ ਇਹ ਸਾਡੇ ਭਰਾ ਨੇ, ਉਹ ਬਾਈ ਕਹਿੰਦੇ ਭਾਗੀ ਬਾਂਦਰ ਦੇ ਵੱਡਾ ਮੇਲਾ ਹੋਣਾ। 4 ਤੇ 5 ਨੂੰ ਨਸੀਬਪੁਰੇ ਹੈ।
ਉਧਰ
ਤੇ 21, 22, 23 ਨੂੰ ਤੁੰਗ ਵਾਲੀ ਹੈ। 5 ਤੇ 6 ਨੂੰ ਤੁਹਾਡੇ ਗਵਾਂਢੀ ਪਿੰਡ ਬਾਲ ਵਾਲੀ ਤੇ 5 ਤੇ 6 ਨੂੰ ਜਿਹੜਾ ਮੇਲਾ ਉਹ ਨਾਨਕਸਰ ਚੀਮਾ। 12 ਤੇ 13 ਨੂੰ ਇੱਕ ਪਲੇਅਰ ਬਾਹਰਲਾ ਖੇਡੂ, ਉਹ ਕਹਿੰਦੇ ਠੂਠੇ ਵਾਲੀ ਦੇ ਵਿੱਚ ਹੈ।
ਕਾਂਤੀ ਬਾਈ, ਸੌਰੀ ਪਲੀਜ਼। ਆ ਮੈਂ ਨਾ ਪਹਿਲਾਂ ਬੋਲਿਆ ਸੀ ਵੀ ਅੱਜ ਇੰਡੀਆ ਤੇ ਨਿਊਜ਼ੀਲੈਂਡ ਦਾ ਮੈਚ ਹੈ ਤੇ ਸੰਦੀਪ ਬਾਈ ਮੈਨੂੰ ਕਹਿੰਦਾ, ਬਾਈ ਕੱਲ ਨੂੰ ਮੈਚ ਆ, ਕਹਿੰਦਾ ਮੈਂ ਸਕੋਰ ਭਾਲੀ ਜਾਂਦਾ, ਪਤਾ ਮੈਨੂੰ ਕਿਵੇਂ।